ਠੇਕੇਦਾਰ ਸਿਸਟਮ ਨਹੀਂ ਚੱਲੇਗਾ, ਨਹੀਂ ਚਲੇਗਾ, ਨਹੀਂ ਚਲੇਗਾ। ਬੰਦ ਕਰੋ। ਠੇਕੇਦਾਰ ਸਿਸਟਮ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਠੇਕੇਦਾਰ ਸਿਸਟਮ ਨਹੀਂ ਚੱਲੇਗਾ, ਨਹੀਂ ਚਲੇਗਾ, ਨਹੀਂ ਚਲੇਗਾ।
ਮਹੀਨਾ ਪਹਿਲਾਂ ਹੀ ਨੋਟਿਸ ਜਿਹੜਾ ਡਾਇਰੈਕਟਰ ਸਟੇਟ ਟਰਾਂਸਪੋਰਟ ਦੇ ਨਾਲ ਮੀਟਿੰਗ ਵੀ ਕਰ ਚੁੱਕੇ ਸਾਂ ਵੀ ਠੇਕੇਦਾਰ ਵੱਲੋਂ ਜਿਹੜਾ ਸਾਡਾ EPF ਤੇ ESI ਦੇ ਪੈਸੇ ਸਾਡੇ ਅਕਾਊਂਟ ਦੇ ਵਿੱਚ ਨਹੀਂ ਪਾਏ ਜਾ ਰਹੇ, ਜਿਸ ਦੌਰਾਨ ਸਾਡੇ ਮੁਲਾਜ਼ਮਾਂ ਨੂੰ ਸਹੂਲਤਾਂ ਮਿਲਣੀਆਂ ਜਿਹੜੀਆਂ ਉਹ ਵਾਂਝੀਆਂ ਹੋ ਗਈਆਂ ਨੇ। ਸਾਨੂੰ ਮੈਸੇਜ ਵੀ ਵਾਰ-ਵਾਰ ਆ ਰਹੇ ਆ ਵੀ ਆਪਣਾ ਜਿਹੜਾ ESI ਦੇ ਪੈਸੇ ਆ, EPF ਦੇ ਪੈਸੇ ਆਪਣੇ ਅਕਾਊਂਟ ਦੇ ਵਿੱਚ ਜਮ੍ਹਾਂ ਕਰਾਓ, ਪਰ ਸਰਕਾਰ ਤੇ ਸਾਡੀ ਜਿਹੜੀ ਮੈਨੇਜਮੈਂਟ ਆ ਉਹਨੇ ਇਸ ਵੱਲ ਕੋਈ ਧਿਆਨ ਨਹੀਂ ਦਿੱਤਾ। ਫਿਰ ਅਸੀਂ ਹਾਰ ਕੇ 19 ਤਰੀਕ ਨੂੰ ਜਿਹੜਾ ਬੰਦ ਦਾ ਐਲਾਨ ਕੀਤਾ ਵੀ 18 ਤਰੀਕ ਤੱਕ ਸਾਡੇ ਖਾਤਿਆਂ ਦੇ ਵਿੱਚ ਜਿਹੜੀ ਤਨਖਾਹ 5 ਜਾਂ 6 ਤਰੀਕ ਨੂੰ ਆ ਜਾਂਦੀ ਸੀ, ਅੱਜ 19 ਤਰੀਕ ਹੋਣ ਦੇ ਬਾਵਜੂਦ ਵੀ ਉਹ ਤਨਖਾਹ ਸਾਡੇ ਖਾਤਿਆਂ ਦੇ ਵਿੱਚ ਨਹੀਂ ਆਈ। ਉਸ ਰਾਸ ਦੇ ਵਿੱਚ ਕਾਰਨ ਇਹੋ ਲੱਗ ਰਿਹਾ ਜੀ, ਸਰਕਾਰ ਦੀਆਂ ਨਾਕਾਮੀਆਂ ਲੱਗ ਰਹੀਆਂ ਸਾਨੂੰ ਸਿੱਧੀਆਂ ਸਿੱਧੀਆਂ।
ਕਾਰਨ ਕੀ ਲੱਗ ਰਿਹਾ ਜੀ? ਕਾਰਨ ਕੀ ਲੱਗ ਰਿਹਾ?
ਜਿਹੜੀ ਸਰਕਾਰ ਸਾਨੂੰ ਕਹਿੰਦੀ ਸੀ ਵੀ ਸਾਡੇ ਆਉਣ ਸਾਰ ਜਦੋਂ ਆਪ ਸਰਕਾਰ ਹੋਂਦ ਦੇ ਵਿੱਚ ਆਊਗੀ ਤੇ ਆਉਂਦਿਆਂ ਜਿਹੜੇ ਠੇਕੇਦਾਰ ਤੇ ਵਿਚੋਲੀਏ ਬਾਹਰ ਕਰ ਦਿੱਤੇ ਜਾਣਗੇ, ਪਰ ਹੋਇਆ ਉਸ ਦੇ ਉਲਟਿਆ ਜੀ। ਸਾਡੇ ਡਿਪਾਰਟਮੈਂਟ ਦੇ ਵਿੱਚ ਪਹਿਲਾਂ ਇੱਕ ਠੇਕੇਦਾਰ ਸੀ, ਜਦੋਂ ਆਪ ਸਰਕਾਰ ਹੋਂਦ ਦੇ ਵਿੱਚ ਆਈ, ਸਾਡੇ ਟਰਾਂਸਪੋਰਟ ਮੰਤਰੀ ਲਾਲਜੀਤ ਭੁੱਲਰ ਹੋਂਦ ਦੇ ਵਿੱਚ ਆਏ ਤਾਂ ਠੇਕੇਦਾਰ ਵੱਧ ਕੇ ਸਾਡੇ 1 ਤੋਂ 2 ਹੋ ਗਏ। ਤੇ ਉਹ ਤੋਂ ਬਾਅਦ ਹੱਦ ਉਦੋਂ ਹੋਈ ਆ ਜਦੋਂ ਸਾਡਾ ਕਰੋੜਾਂ ਰੁਪਈਆ ਠੇਕੇਦਾਰ ਨੱਪੀ ਬੈਠਾ ਤੇ ਸਾਡੀ ਸਰਕਾਰ ਕੁੰਭਕਰਨ ਦੀ ਨੀਂਦ ਸੁੱਤੀ ਆ, ਤੇ ਨਾ ਸਾਡੀ ਮੈਨੇਜਮੈਂਟ ਕੋਈ ਹੱਲ ਕਰ ਰਹੀ ਆ ਤੇ ਨਾ ਸਰਕਾਰ ਕਰ ਰਹੀ ਆ। ਆਖਰਕਾਰ ਸਾਨੂੰ ਸੜਕਾਂ ਤੇ ਆਉਣਾ ਪਿਆ। ਅਸੀਂ ਪਬਲਿਕ ਤੋਂ ਵੀ ਆਸ ਕਰਦੇ ਹਾਂ, ਉਮੀਦ ਕਰਦੇ ਹਾਂ ਕਿ ਸਾਡਾ ਸਹਿਯੋਗ ਕਰੋ ਤੇ ਸਾਨੂੰ ਜਿਹੜਾ ਇਨਸਾਫ ਦਿਵਾਇਆ ਜਾਏ ਤੇ ਜਿਹੜੇ ਠੇਕੇਦਾਰ ਵਿਚੋਲੀਏ ਉਹ ਬਾਹਰ ਕੱਢ ਕੇ ਸਰਕਾਰ ਸਾਨੂੰ ਸਿੱਧੀਆਂ ਤਨਖਾਹਾਂ ਜਾਰੀ ਕਰੇ।
ਜਿਹੜੀ ਪਬਲਿਕ ਖਰਾਬ ਹੋ ਰਹੀ ਹੈ, ਉਹਦੇ ਜ਼ਿੰਮੇਵਾਰ ਕੌਣ ਹੋਵੇਗਾ?
ਜਿਹੜੀ ਪਬਲਿਕ ਖਰਾਬ ਹੋ ਰਹੀ ਹੈ, ਪਹਿਲੀ ਗੱਲ ਤੇ ਅਸੀਂ ਪਬਲਿਕ ਤੋਂ ਮਾਫੀ ਮੰਗਦੇ ਹਾਂ, ਕਿਉਂਕਿ ਸਾਡੇ ਵੀ ਘਰਾਂ ਦੇ ਗੁਜ਼ਾਰੇ ਜਿਹੜੇ ਤਨਖਾਹਾਂ ਦੇ ਸਿਰ ਤੇ ਹੀ ਆ। ਕਿਉਂਕਿ ਤੁਹਾਨੂੰ ਪਤਾ ਪਿਛਲੇ ਦਿਨਾਂ ਦੇ ਵਿੱਚ ਸਾਡਾ ਕੋਈ ਵੀ ਮੁਲਾਜ਼ਮ ਨਿੱਕੀ ਮੋਟੀ ਗਲਤੀ ਕਰਦਾ ਤਾਂ ਸਾਡਾ ਡਿਪਾਰਟਮੈਂਟ ਉਹਨੂੰ ਬਲੈਕ ਲਿਸਟ ਕਰ ਦਿੰਦਾ, ਤੇ ਜਿਹੜੇ ਮੁਲਾਜ਼ਮ ਨੂੰ ਤਨਖਾਹ ਹੀ ਨਹੀਂ ਮਿਲਣੀ ਉਹਨੇ ਕੰਮ ਕਰਕੇ ਕੀ ਕਰਨਾ? ਤਨਖਾਹ ਬਦਲੇ ਅਸੀਂ ਆਪਣੇ ਪਰਿਵਾਰਾਂ ਦੀ ਰੋਜੀ ਰੋਟੀ ਵਾਸਤੇ ਜਿਹੜਾ ਰੋਡਾਂ ਦੇ ਉੱਤੇ ਦਿਨ ਰਾਤ ਆਪਣੀ ਜਾਨ ਜੋਖਮ ਦੇ ਵਿੱਚ ਪਾ ਕੇ ਡਿਊਟੀ ਕਰਦੇ ਹਾਂ, ਤੇ ਸਾਨੂੰ ਜੇ ਤਨਖਾਹ ਹੀ ਨਹੀਂ ਮਿਲਣੀ ਤੇ ਅਸੀਂ ਇਹਦੀ ਸਿੱਧੀ ਤੇ ਸਿੱਧੀ ਜ਼ਿੰਮੇਵਾਰੀ ਜਿਹੜੀ ਆਪਣੀ ਪੰਜਾਬ ਸਰਕਾਰ ਦੀ ਨਿਖੇਧੀ ਤੇ ਪੰਜਾਬ ਸਰਕਾਰ ਨੂੰ ਜ਼ਿੰਮੇਵਾਰ ਠਹਿਰਾਉਂਦੇ ਹਾਂ, ਜਿਹੜੇ ਇਸ ਚੀਜ਼ ਤੇ ਐਕਸ਼ਨ ਨਹੀਂ ਕਰ ਰਹੇ।
ਅਗਲਾ ਐਕਸ਼ਨ ਕੀ ਹੋਵੇਗਾ ਜੀ ਤੁਹਾਡਾ?
ਅਗਲਾ ਐਕਸ਼ਨ ਸਾਡਾ ਇਹ ਆ ਜੀ, ਜੇ ਸਾਡੀਆਂ ਤਨਖਾਹਾਂ ਅੱਜ ਜਾਰੀ ਹੋ ਜਾਂਦੀਆਂ, 2:30 ਵਜੇ ਸਾਡੀ ਮੈਨੇਜਮੈਂਟ ਦੇ ਨਾਲ ਮੀਟਿੰਗ ਆ, ਸਾਡੇ ਜਿਹੜੇ ਯੂਨੀਅਨ ਦੇ ਨੁਮਾਇੰਦੇ ਉਹ ਪਹੁੰਚ ਚੁੱਕੇ ਆ। ਜੇ ਮੀਟਿੰਗ ਦੇ ਵਿੱਚ ਹੱਲ ਨਹੀਂ ਨਿਕਲਦਾ ਤੇ ਕੱਲ੍ਹ ਨੂੰ ਜਿਹੜੇ PRTC ਦੇ ਸਾਡੇ 9 ਡਿਪੂ ਚੱਲ ਰਹੇ ਆ ਉਹ ਵੀ ਮੁਕੰਮਲ ਤੌਰ ਤੇ ਪੰਜਾਬ ਦੇ 27 ਦੇ 27 ਡਿਪੂ ਬੰਦ ਕਰਕੇ ਰੋਡ ਬੰਦ ਕਰਾਂਗੇ। ਰੋਡ ਬੰਦ ਕਰਨ ਤੋਂ ਬਾਅਦ ਟਰਾਂਸਪੋਰਟ ਮੰਤਰੀ ਦਾ ਘਿਰਾਓ ਚਾਹੇ CM ਦਾ ਘਿਰਾਓ ਕੀਤਾ ਜਾਊਗਾ ਜੀ।
ਪ੍ਰੋਟੈਸਟ ਆ ਇਹ ਪੰਜਾਬ ਦੇ ਸਟੇਟ ਬਾਡੀ ਦੇ ਆਪਣਾ ਹੁਕਮਾਂ ਦੇ ਅਨੁਸਾਰ 18 ਡਿਪੂਆਂ ਦੇ ਵਿੱਚ ਹੋ ਰਿਹਾ, ਕਿਉਂਕਿ ਇਹ ਲਗਾਤਾਰ ਮੀਟਿੰਗਾਂ ਸਾਡੀਆਂ ਜਿਹੜੀਆਂ ਉਹ ਮੈਨੇਜਮੈਂਟ ਨਾਲ ਹੁੰਦੀਆਂ ਤੇ ਮੀਟਿੰਗਾਂ ਦਾ ਜਿਹੜਾ ਸਿੱਟਾ ਉਹ ਬਿਲਕੁਲ ਜ਼ੀਰੋ ਨਿਕਲਦਾ, ਕਿਉਂਕਿ ਠੇਕੇਦਾਰ ਦੀ ਜਿਹੜੀ ਆਪਣਾ ਇਹ ਵੀ ਅੱਜ ਦੀ ਜਿਹੜੀ ਆ ਹੜਤਾਲ ਆ, ਇਹਦੀ ਵਜ੍ਹਾ ਵੀ ਠੇਕੇਦਾਰ ਆ। ਠੇਕੇਦਾਰ ਵਰਕਰਾਂ ਦੀ ਲੁੱਟ ਕਰ ਰਿਹਾ ਵਾ। ਜਿੱਦਾਂ 3 ਮਹੀਨੇ ਦਾ ਸਾਡਾ EPF ਤੇ ESI ਦਾ ਪੈਸਾ ਹੀ ਨਹੀਂ ਉਹਨੇ ਡਿਪਾਰਟਮੈਂਟਾਂ ਨੂੰ ਜਮ੍ਹਾਂ ਕਰਵਾਇਆ, ਤੇ ਜਿਹਦੇ ਕਾਰਨ ਜਿਹੜੀ ਆ ਉਹ ਵਰਕਰਾਂ ਨੂੰ ਇਹ EPF ਦੇ ਜਿਹੜੇ ਆ ਉਹ ਉਹਨਾਂ ਦੇ ਖਾਤੇ ਬੰਦ, ਅਕਾਊਂਟ ਬੰਦ ਹੋ ਜਾਣੇ ਆ। ਇਸ ਕਰਕੇ ਜਿਹੜੀ ਤਨਖਾਹ ਵੀ ਅੱਜ ਜਿਹੜੀ ਆ ਉਹਦੇ ਵਜ੍ਹਾ ਨਾਲ 19 ਤਰੀਕ ਹੋ ਚੁੱਕੀ ਆ, ਜਦੋਂ ਕਿ ਸਾਡੀ ਜਿਹੜੀ ਤਨਖਾਹ ਉਹ 7 ਤਰੀਕ ਨੂੰ ਪਾਉਣੀ ਬਣਦੀ ਆ। ਤੇ ਜਿਸ ਦੇ ਰੋਸ ਵਜੋਂ ਜਿਹੜਾ ਅੱਜ 18 ਡਿਪੂਆਂ ਦੇ ਵਿੱਚ ਠੇਕੇਦਾਰ ਦੇ ਵਿਰੁੱਧ ਤੇ ਇਹ ਪੰਜਾਬ ਸਰਕਾਰ ਦੇ ਵਿਰੁੱਧ ਜਿਹੜਾ ਸਾਡਾ ਇਹ ਅੱਜ ਦਾ ਪ੍ਰੋਟੈਸਟ ਕੀਤਾ ਜਾ ਰਿਹਾ।
ਜਦੋਂ ਸਰਕਾਰ ਬਣੀ ਸੀ, ਬੜੇ ਵਾਅਦੇ ਕੀਤੇ ਸੀ ਤੁਹਾਡੇ ਨਾਲ ਕਿ ਹਰਾ ਪੈਨ ਚੱਲੇਗਾ, ਮੁਲਾਜ਼ਮਾਂ ਨੂੰ ਹੱਕ ਦੇਣ ਲੈ ਕੇ, ਕਿਸ ਤਰ੍ਹਾਂ ਦਾ ਨਜ਼ਰ ਆਉਂਦੇ ਆ ਜੀ?
ਬਿਲਕੁਲ ਜੀ, ਉਹ ਕੋਈ ਚੀਜ਼ ਨਜ਼ਰ ਨਹੀਂ ਆਈ। ਜਿਹੜੀ ਆਪਣੇ ਸੀਐਮ bhagwant mann ਜੀ ਕਹਿੰਦੇ ਸੀ ਵੀ ਮੁਲਾਜ਼ਮਾਂ ਦੇ ਉੱਤੇ ਜਿਹੜਾ ਉਹ ਸਾਡਾ ਹਰਾ ਪੈਨ ਚੱਲੂਗਾ ਤੇ ਜਿਹੜੇ ਵਿਚੋਲੀਏ ਆ, ਵਿਚੋਲੇ ਦੇ ਵਿੱਚ ਆਪਣੇ ਵਿਭਾਗਾਂ ਦੇ ਵਿੱਚ ਠੇਕੇਦਾਰ, ਉਹਨਾਂ ਨੂੰ ਬਾਹਰ ਕੀਤਾ ਜਾਊਗਾ, ਪਰ ਉਹਨਾਂ ਨੂੰ ਬਾਹਰ ਕਰਨ ਦੀ ਬਜਾਏ ਉਹਨਾਂ ਨੂੰ ਜਿਹੜੇ ਆ ਉਹ ਗੱਫੇ ਦਿੱਤੇ ਜਾ ਰਹੇ ਆ। ਉਹ ਕਿਸੇ ਵੀ ਰੂਪ ਵਿੱਚ ਉਹਨਾਂ ਨੂੰ ਖੁੱਲ੍ਹ ਦਿੱਤੀ ਆ ਵੀ ਤੁਸੀਂ ਜਿੰਨੀ ਮਰਜ਼ੀ ਲੁੱਟ ਕਰੋ, ਕਿਉਂਕਿ 3 ਮਹੀਨੇ ਦਾ EPF ਤੇ ESI ਦਾ ਪੈਸਾ ਜਮ੍ਹਾਂ ਨਾ ਕਰਾਉਣਾ ਉਹ ਕਿੱਡੀ ਵੱਡੀ ਉਹਦੀ ਲਾਪਰਵਾਹੀ ਆ ਤੇ ਸਰਕਾਰ ਦੀ ਵੀ ਲਾਪਰਵਾਹੀ ਆ। ਜਿਹੜੇ ਇਹੋ ਜਿਹੇ ਠੇਕੇਦਾਰ ਆ, ਉਹਨਾਂ ਦੇ ਉੱਤੇ ਕਿਉਂ ਨਹੀਂ ਸਕੰਜਾ ਕੱਸਦੀ ਸਰਕਾਰ, ਕਿਉਂ ਨਹੀਂ ਉਹਨਾਂ ਨੂੰ ਬਲੈਕ ਲਿਸਟ ਕਰਦੀ ਜਾਂ ਉਹਨਾਂ ਦੇ ਕਿਉਂ ਨਹੀਂ ਪਰਚੇ ਹੁੰਦੇ? ਤੇ ਜਿਹੜੇ ਆਮ ਵਰਕਰ ਆ, ਉਹਨਾਂ ਦੀ ਜਿਹੜੀ ਆ ਲੁੱਟ ਹੋ ਰਹੀ ਆ। ਇਹ ਕਰਕੇ ਮੈਂ ਕਹਿੰਦਾ ਕਿ ਇਹ ਸਰਕਾਰ ਦੀ ਵੀ ਬੜੀ ਵੱਡੀ ਨਲਾਇਕੀ ਆ। ਇਹਦੇ ਵਿੱਚ ਕਿੰਨੀ ਅੱਜ ਦੁਨੀਆ ਖੱਜਲ ਖਰਾਬ ਹੋਣੀ ਆ, ਵਰਕਰ ਜਿਹੜੇ ਅੱਜ ਦੀ ਗਰਮੀ, ਅੱਤ ਦੀ ਗਰਮੀ ਵਿੱਚ ਗੇਟਾਂ 'ਤੇ ਬੈਠੇ ਆ, ਤੇ ਇਹਦੀ ਜ਼ਿੰਮੇਵਾਰ ਫਿਰ ਪੰਜਾਬ ਸਰਕਾਰ ਹੀ ਆ ਤੇ ਜਾਂ ਫਿਰ ਉਹ ਠੇਕੇਦਾਰ ਆ।